ਤਸਵੀਰਾਂ ਦੇਖ ਰਹੇ ਹੋ ਤੁਸੀਂ, Haryana ਪੁਲਿਸ ਦੇ ਵੱਲੋਂ Punjab ਦੀ ਸਰਹੱਦ ਦੇ ਵਿੱਚ DRONE ਦੇ ਰਾਹੀਂ ਗੋਲੇ ਸੁੱਟੇ ਜਾ ਰਹੇ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਇਹ DRONE ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ shambuborder ਦੇ ਉੱਪਰ। ਇਹ DRONE ਜੋ Haryana ਦੇ ਵੱਲੋਂ ਆਇਆ ਹੈ, Haryana ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚਲਾਇਆ ਗਿਆ ਹੈ ਔਰ ਇਸ ਨੂੰ ਅੱਥਰੂ ਗੈਸ ਦੇ ਗੋਲੇ, ਇਹ ਇੱਕ ਦੂਜਾ DRONE ਵੀ ਆ ਚੁੱਕਿਆ ਹੈ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ।
ਅਸੀਂ ਪੀਸਫੁਲੀ ਅੱਗੇ ਜਾਂਦੇ, ਉਹਨਾਂ ਨੇ ਆਉਣਾ ਹੀ ਆਉਣਾ, ਉਹਨਾਂ ਨੂੰ ਪਤਾ।
ਇਹ ਦੋ DRONE ਜੋ Punjab ਦੀ ਸਰਹੱਦ ਦੇ ਵਿੱਚ ਆ ਕੇ ਕਿਸਾਨਾਂ ਦੇ ਉੱਪਰ, ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, DRONE ਅੱਥਰੂ ਗੈਸ ਦੇ ਗੋਲੇ ਸੁੱਟ ਕੇ ਵਾਪਸ ਜਾ ਰਹੇ ਨੇ। ਇਹਨਾਂ ਪਤੰਗਾਂ ਦੇ ਰਾਹੀਂ DRONE ਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, DRONE ਨੂੰ ਨਾਕਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਫਿਰ ਵੀ ਲਗਾਤਾਰ Haryana ਪੁਲਿਸ ਦੇ ਵੱਲੋਂ ਇਹ DRONE ਦੇ ਰਾਹੀਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਖੜੇ ਹੋਏ ਨੇ, ਪ੍ਰਦਰਸ਼ਨ ਸ਼ਾਂਤਮਈ ਤਰੀਕੇ ਦੇ ਨਾਲ ਜਾਰੀ ਹੈ, ਪਰ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਉੱਪਰ ਲਗਾਤਾਰ DRONE ਅੱਥਰੂ ਗੈਸ ਦੇ ਗੋਲੇ ਸੁੱਟ ਕੇ ਜਾ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ A B P Sanjha ਦੇ ਉੱਪਰ। ਕਿਸਾਨਾਂ ਦੇ ਉੱਪਰ ਜੋਸ਼ ਵਧਿਆ ਹੋਇਆ ਹੈ। ਕਿਸਾਨ ਆਗੂਆਂ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਨੌਜਵਾਨ ਅਗਲੇ ਆਦੇਸ਼ ਤੱਕ ਕਿਸਾਨ ਇਸ ਬੈਰੀਅਰ ਨੂੰ ਪਾਰ ਨਹੀਂ ਕਰਨਗੇ। ਕਿਸ- ਕਿਸਾਨ ਆਗੂਆਂ ਨੇ ਪ੍ਰੋਗਰਾਮ ਬਣਾਇਆ ਕਿ ਕਿਸਾਨ ਆਗੂ, ਜਥੇਬੰਦੀਆਂ ਦੇ ਲੀਡਰ ਅੱਗੇ ਜਾਣਗੇ, ਉਹ Haryana ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨਗੇ, ਕੋਈ ਵੀ ਨੌਜਵਾਨ ਅੱਗੇ ਨਹੀਂ ਵਧੂਗਾ। ਸਟੇਜ ਦੇ ਉੱਪਰੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਜਥੇਬੰਦੀਆਂ ਦੇ ਲੀਡਰਾਂ ਦਾ, ਕਿਸਾਨ ਲੀਡਰਾਂ ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਉਹ ਅੱਗੇ ਜਾਣਗੇ ਔਰ Haryana ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨਗੇ, ਤਾਂ ਜੋ ਇਹ ਜੋ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਉਹਨਾਂ ਨੂੰ ਰੋਕਿਆ ਜਾ ਸਕੇ।